ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਗੁਰੂ ਗੋਬਿੰਦ ਸਿੰਘ ਜੀ ਦੇ ਇੱਕ ਅਜਿਹੇ ਸਿੱਖ ਬਾਰੇ ਹੈ ਜਿਸ ਲਈ ਗੁਰੂ ਗੋਬਿੰਦ ਸਿੰਘ ਜੀ ਪਹਿਰੇਦਾਰ ਬਣ ਗਏ ਸਨ। ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨੂੰ, ਆਪਣੇ ਸੇਵਕਾਂ ਨੂੰ ਕਿੰਨਾ ਜ਼ਿਆਦਾ ਪਿਆਰ ਕਰਿਆ ਕਰਦੇ ਸਨ, ਪਰ ਜੋ ਇਹ ਸਿੱਖ ਸੀ, ਇਹ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਓਨਾ ਹੀ ਪਿਆਰ ਕਰਿਆ ਕਰਦਾ ਸੀ ਤੇ ਇਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਹੀ ਅੰਮ੍ਰਿਤ ਦੀ ਪੌਲ ਛਕੀ ਸੀਗੀ ਤੇ ਬਹੁਤਾ ਜੀਵਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਹੀ ਬਿਤਾਇਆ ਸੀਗਾ। ਤੇ ਫਿਰ ਮਹਾਰਾਜ ਨੇ ਜਦੋਂ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਚਲਿਆ ਗਿਆ ਸੀ, ਫਿਰ ਇਹਨਾਂ ਨੂੰ ਇੱਕ ਹੁਕਮਨਾਮਾ ਭੇਜਿਆ ਸੀ ਤੇ ਉਹ ਹੁਕਮਨਾਮਾ ਪੜ੍ਹਦਿਆਂ ਸਾਰ ਹੀ ਇਹ ਆਪਣੇ ਵਿਆਹ ਵਿੱਚੋਂ ਉੱਠ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਵੱਲ ਚੱਲ ਪਿਆ ਸੀ। ਅਜਿਹਾ ਕੀ ਲਿਖਿਆ ਸੀ ਇਸ ਹੁਕਮਨਾਮੇ ਵਿੱਚ ਤੇ ਕੌਣ ਸੀ ਇਹ ਸਿੱਖ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ, ਜਿਨ੍ਹਾਂ ਲਈ ਗੁਰੂ ਗੋਬਿੰਦ ਸਿੰਘ ਜੀ ਪਹਿਰੇਦਾਰ ਬਣ ਗਏ ਸਨ? ਆਓ ਆਪਾਂ ਇਸ ਕਥਾ ਦੇ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਪਿਸ਼ਾਵਰ ਦੀ ਸੰਗਤ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਦੀ ਹੈ ਤੇ ਉਹਨਾਂ ਦੇ ਨਾਲ ਹੁੰਦਾ ਹੈ ਇੱਕ 15 ਕੁ ਸਾਲਾਂ ਦਾ ਨੌਜਵਾਨ ਆਇਆ ਹੈ। ਤੇ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਦੇਖਿਆ ਕਿ ਇਹ ਨੌਜਵਾਨ ਆਪਣੀ ਉਮਰ ਨਾਲੋਂ ਵਧੇਰੇ ਚੁਸਤ ਹੈ, ਹਾਜ਼ਰ ਜਵਾਬੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਮੁਖੋਂ ਫਰਮਾਇਆ ਕਿ ਸਿੱਖਾ, ਤੇਰਾ ਨਾਮ ਕੀ ਹੈ? ਹੱਥ ਜੋੜ ਕੇ ਅੱਗਿਓਂ ਉਹ ਸਿੱਖ ਫਰਮਾਉਣ ਲੱਗਾ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਨਾਮ ਹੈ ਜੋਗਾ। ਸੱਚੇ ਪਾਤਸ਼ਾਹ ਥੋੜ੍ਹਾ ਮੁਸਕਰਾਏ ਤੇ ਉਹਨੂੰ ਕਹਿੰਦੇ ਕਿ ਕਿਸ ਜੋਗਾ? ਅੱਗਿਓਂ ਭਾਈ ਜੋਗਾ ਕਹਿੰਦਾ, ਜੀ ਤੁਹਾਡੇ ਜੋਗਾ। ਕਿਉਂਕਿ ਗੁਰੂ ਦਾ ਸਿੱਖ ਬੜਾ ਚਤੁਰ ਸੀ, ਬੜਾ ਹਾਜ਼ਰ ਜਵਾਬੀ ਸੀ, ਸ਼ਬਦਾਂ ਦੇ ਜਾਲ ਫੈਲਾਉਣ ਵਿੱਚ ਮਾਹਰ ਸੀਗਾ। ਤੇ ਮਹਾਰਾਜ ਕਹਿੰਦੇ ਕਿ ਭਾਈ ਠੀਕ ਹੈ ਭਾਈ ਜੋਗੇ, ਅੱਜ ਤੋਂ ਤੂੰ ਸਾਡੇ ਜੋਗਾ ਤੇ ਅਸੀਂ ਤੇਰੇ ਜੋਗੇ। ਤੇ ਫਿਰ ਭਾਈ ਜੋਗੇ ਨੇ ਆਪਣੇ ਮਾਤਾ ਪਿਤਾ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਰਹਿਣ ਦੀ ਪ੍ਰਵਾਨਗੀ ਲੈ ਲਈ। ਮਾਪੇ ਹੁਣ ਵਾਪਸ ਪਿਸ਼ਾਵਰ ਚਲੇ ਗਏ ਤੇ ਮਹਾਰਾਜ ਦੀ ਹਜ਼ੂਰੀ ਵਿੱਚ ਰਹਿੰਦਿਆਂ ਹੋਇਆਂ, ਉੱਥੇ ਸੇਵਾ ਕਰਦਿਆਂ ਹੋਇਆਂ ਖੰਡੇ ਬਾਟੇ ਦੀ ਪੌਲ ਛਕ ਕੇ ਜੋਗਾ ਸਿੰਘ ਬਣ ਗਿਆ। ਹੁਣ ਜੋ ਜੋਗੇ ਦੇ ਮਾਤਾ ਪਿਤਾ ਸਨ, ਉਹਨਾਂ ਨੇ ਸੋਚਿਆ ਕਿ ਹੁਣ ਕਾਫੀ ਸਮਾਂ ਹੋ ਗਿਆ ਹੈ ਤੇ ਜੋਗਾ ਸਿੰਘ ਦੀ ਜੋ ਉਮਰ ਹੈ ਉਹ ਵਿਆਹ ਦੇ ਲਾਇਕ ਹੋ ਗਈ ਹੈ, ਉਹਨਾਂ ਨੂੰ ਗੁਰੂ ਦੇ ਚਰਨਾਂ ਵਿੱਚੋਂ ਲਿਆਂਦਾ ਜਾਵੇ ਤੇ ਵਿਆਹ ਕਰ ਦਿੱਤਾ ਜਾਵੇ। ਫੇਰ ਪਿਸ਼ਾਵਰ ਤੋਂ ਚੱਲ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਉਂਦੇ ਹਨ ਤੇ ਮਹਾਰਾਜ ਕੋਲੇ ਆ ਕੇ ਮਾਤਾ ਪਿਤਾ ਨੇ ਆਗਿਆ ਮੰਗੀ ਹੈ। ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਜੋਗਿਆ, ਤੇਰੀ ਕੀ ਇੱਛਾ ਹੈ? ਤਾਂ ਜੋਗਾ ਕਹਿੰਦਾ ਹੈ, ਮਹਾਰਾਜ, ਜੋ ਤੁਹਾਡੀ ਇੱਛਾ ਹੈ, ਮੇਰੀ ਇੱਛਾ ਉਸੇ ਵਿੱਚ ਹੀ ਹੈ, ਕਿਉਂਕਿ ਮੈਂ ਤੁਹਾਡੇ ਜੋਗਾ ਹਾਂ ਤੇ ਤੁਹਾਡੇ ਹੀ ਹੁਕਮ ਵਿੱਚ ਹਾਂ। ਫਿਰ ਮਹਾਰਾਜ ਮੁਖੋਂ ਬਚਨ ਫਰਮਾਉਂਦੇ ਹਨ ਕਿ ਜਾ ਭਾਈ, ਮਾਪਿਆਂ ਦੇ ਨਾਲ ਚਲਿਆ ਜਾ, ਜਾ ਕੇ ਵਿਆਹ ਕਰਵਾ ਲੈ, ਪਰ ਯਾਦ ਰੱਖੀਂ ਕਿ ਤੂੰ ਸਾਡੇ ਜੋਗਾ ਐਂ ਤੇ ਤੇਰੇ ਤੇ ਸਾਡੇ ਵਿਚਕਾਰ ਹੋਰ ਕੋਈ ਚਾਹੀਦਾ ਨਹੀਂ ਹੈ। ਜਦੋਂ ਤੈਨੂੰ ਸਾਡਾ ਕੋਈ ਹੁਕਮ ਮਿਲੇ ਤਾਂ ਸਾਰੇ ਕੰਮਕਾਜ ਛੱਡ ਕੇ ਆਪਣੇ ਸਾਡੇ ਕੋਲ ਆ ਜਾਵੀਂ। ਭਾਈ ਜੋਗੇ ਨੇ ਮਹਾਰਾਜ ਅੱਗੇ ਹੱਥ ਜੋੜੇ ਤੇ ਕਹਿੰਦਾ, ਮਹਾਰਾਜ ਸੱਤ ਬਚਨ। ਤੇ ਮਹਾਰਾਜ ਅੱਗੇ ਨਤਮਸਤਕ ਹੋ ਕੇ ਪਿਸ਼ਾਵਰ ਵੱਲ ਨੂੰ ਤੁਰ ਪਿਆ। ਹੁਣ ਵਿਆਹ ਦਾ ਦਿਨ ਆਇਆ, ਹੁਣ ਵਿਆਹ ਦੀ ਰਸਮ ਸ਼ੁਰੂ ਹੋਈ ਤੇ ਮਹਾਰਾਜ ਦੇ ਹੁਕਮ ਵਿੱਚ ਇੱਕ ਸੇਵਾਦਾਰ ਵਿਆਹ ਦੇ ਵਿੱਚ ਭਾਈ ਜੋਗਾ ਜੀ ਦੇ ਲਈ ਇੱਕ ਹੁਕਮਨਾਮਾ ਲੈ ਕੇ ਪੁੱਜਾ ਤੇ ਉਸ ਸਿੱਖ ਨੂੰ ਹੁਕਮ ਇਹ ਕੀਤਾ ਹੋਇਆ ਸੀ ਕਿ ਵਿਆਹ ਦੀ ਰਸਮ ਦੇ ਦਰਮਿਆਨ ਹੀ ਇਹ ਸਾਡਾ ਹੁਕਮਨਾਮਾ ਭਾਈ ਜੋਗਾ ਸਿੰਘ ਜੀ ਨੂੰ ਫੜਾ ਦਿਓ। ਜੋ ਸਿੱਖ ਸੀ, ਜੋ ਹੁਕਮਨਾਮਾ ਲੈ ਕੇ ਗਿਆ ਸੀ, ਉਸ ਨੇ ਮਹਾਰਾਜ ਦਾ ਹੁਕਮ ਬਜਾਉਂਦਿਆਂ ਹੋਇਆਂ ਉਸੇ ਤਰ੍ਹਾਂ ਹੀ ਕੀਤਾ ਤੇ ਵਿਆਹ ਦੇ ਦਰਮਿਆਨ ਹੀ ਉਹ ਹੁਕਮਨਾਮਾ ਉਸ ਨੇ ਜੋਗਾ ਸਿੰਘ ਨੂੰ ਦੇ ਦਿੱਤਾ। ਤੇ ਜਦੋਂ ਭਾਈ ਜੋਗਾ ਸਿੰਘ ਜੀ ਨੇ ਉਹ ਹੁਕਮਨਾਮਾ ਖੋਲ੍ਹ ਕੇ ਪੜ੍ਹਿਆ ਤਾਂ ਉਸ ਵਿੱਚ ਲਿਖਿਆ ਹੋਇਆ ਸੀ ਕਿ ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਇਹ ਹੁਕਮਨਾਮਾ ਪੜ੍ਹਦਿਆਂ ਸਾਰ ਹੀ ਤੂੰ ਸਾਡੇ ਵੱਲ ਅਨੰਦਪੁਰ ਸਾਹਿਬ ਵਿਖੇ ਨੂੰ ਚੱਲ ਪਵੀਂ ਤੇ ਤੂੰ ਜਮਾਂ ਵੀ ਦੇਰੀ ਨਹੀਂ ਲਗਾਉਣੀ। ਤੇ ਭਾਈ ਜੋਗਾ ਜੀ ਨੇ ਫਿਰ ਉੱਦਾਂ ਹੀ ਕਰਿਆ, ਵਿਆਹ ਦੀ ਰਸਮ ਆਪਣੀ ਵਿੱਚੇ ਹੀ ਛੱਡ ਦਿੱਤੀ ਤੇ ਕਹਿਣ ਲੱਗਾ, ਮੇਰੇ ਗੁਰਦੇਵ ਦਾ ਹੁਕਮ ਆਇਆ ਹੈ, ਮੈਂ ਇੱਕ ਪਲ ਲਈ ਵੀ ਹੁਣ ਨਹੀਂ ਰੁਕ ਸਕਦਾ। ਦੇਖੋ ਕਿੱਡਾ ਵੱਡਾ ਪਿਆਰ ਸੀ ਇਸ ਸਿੱਖ ਦਾ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਲਈ। ਉਹ ਆਪਣੇ ਚੱਲਦੇ ਹੋਏ ਵਿਆਹ ਦੀਆਂ ਰਸਮਾਂ ਛੱਡ ਕੇ ਗੁਰੂ ਵੱਲ ਨੂੰ ਜਾਣ ਲਈ ਤਿਆਰ ਹੋ ਗਿਆ ਸੀ। ਇਹ ਹੱਦ ਸੀ ਹੁਕਮ ਮੰਨਣ ਦੀ ਆਪਣੇ ਗੁਰੂ ਦੀ। ਤੇ ਫਿਰ ਭਾਈ ਜੋਗਾ ਜੀ ਦੇ ਘਰ ਦੇ ਉਸਦੇ ਰਿਸ਼ਤੇਦਾਰ ਉਸ ਨੂੰ ਕਹਿਣ ਲੱਗੇ ਕਿ ਤੇਰਾ ਦਿਮਾਗ ਭੌਂ ਗਿਆ ਹੈ, ਤੇਰਾ ਦਿਮਾਗ ਖਰਾਬ ਹੋ ਗਿਆ ਹੈ, ਆਪਣੇ ਵਿਆਹ ਦੇ ਫੇਰਿਆਂ ਵਿੱਚ ਬੀਬੀ ਨੂੰ ਇੱਦਾਂ ਛੱਡ ਕੇ ਚੱਲਿਆ ਹੈ। ਫਿਰ ਭਾਈ ਜੋਗਾ ਜੀ ਨੇ ਅੱਗੋਂ ਬਹੁਤ ਸੋਹਣਾ ਜਵਾਬ ਦਿੱਤਾ ਆਪਣੇ ਮਾਤਾ ਪਿਤਾ ਤੇ ਰਿਸ਼ਤੇਦਾਰਾਂ ਨੂੰ। ਉਹ ਕਹਿੰਦਾ ਹੈ ਕਿ ਆਹ ਮੇਰਾ ਤੁਸੀਂ ਪੱਲਾ ਲੈ ਲਓ, ਬੀਬੀ ਇਸ ਨਾਲ ਹੀ ਫੇਰੇ ਲੈ ਲਵੇ, ਮੈਂ ਆਪਣੇ ਗੁਰੂ ਦਾ ਹੁਕਮ ਨਹੀਂ ਟਾਲ ਸਕਦਾ, ਬਚਨ ਨਹੀਂ ਟਾਲ ਸਕਦਾ। ਤੇ ਇੰਨਾ ਕਹਿੰਦਿਆਂ ਸਾਰ ਹੀ ਉਸਨੇ ਆਪਣਾ ਪੱਲਾ ਉਸ ਬੀਬੀ ਨੂੰ ਫੜਾਇਆ ਤੇ ਘੋੜੇ ਉੱਪਰ ਸਵਾਰ ਹੋ ਕੇ ਧੰਨ ਗੁਰੂ ਬਾਜਾਂ ਵਾਲੇ ਵੱਲ ਨੂੰ ਤੁਰ ਪਿਆ। ਤੇ ਆਉਂਦਿਆਂ ਆਉਂਦਿਆਂ ਮਨ ਵਿੱਚ ਉਸਦੇ ਹੰਕਾਰ ਆ ਗਿਆ, ਹਉਮੈ ਆ ਗਿਆ ਤੇ ਸੋਚਣ ਲੱਗਦਾ ਹੈ ਕਿ ਐਦੂੰ ਵੱਡਾ ਵੀ ਕੋਈ ਸੇਵਕ, ਕੋਈ ਸਿੱਖ ਹੋ ਸਕਦਾ ਜਿਸ ਨੇ ਗੁਰੂ ਦਾ ਹੁਕਮ ਮੰਨਣ ਲਈ ਘਰ ਵਾਲੀ ਛੱਡ ਦਿੱਤੀ, ਫੇਰੇ ਹੀ ਛੱਡ ਦਿੱਤੇ। ਇਹ ਨਹੀਂ ਕਿ ਇੱਥੇ ਮਾੜੇ ਵਿਕਾਰਾਂ ਦਾ ਹੀ ਕਦੇ-ਕਦੇ ਹੰਕਾਰ ਹੁੰਦਾ ਹੈ, ਕਿਤੇ-ਕਿਤੇ ਆ ਕੇ ਬੰਦੇ ਨੂੰ ਚੰਗੇ ਵਿਚਾਰਾਂ ਦਾ ਵੀ ਹੰਕਾਰ ਹੋ ਜਾਂਦਾ ਹੈ, ਸੇਵਾ ਭਗਤੀ ਦਾ ਵੀ ਹੰਕਾਰ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਭਾਈ ਜੋਗੇ ਨਾਲ ਹੋਇਆ। ਹੁਣ ਇੱਦਾਂ ਸੋਚਦਾ ਸੋਚਦਾ ਘੋੜੇ ਉੱਪਰ ਸਵਾਰ ਹੋ ਕੇ ਸ਼ਾਮ ਦੇ ਸਮੇਂ ਨੂੰ ਹੁਸ਼ਿਆਰਪੁਰ ਪਹੁੰਚਿਆ। ਹੁਸ਼ਿਆਰਪੁਰ ਪਹੁੰਚਦਿਆਂ ਹੀ ਇੱਕ ਬਸਤੀ ਦੇ ਵਿੱਚ ਪਹੁੰਚਾ, ਜਿੱਥੇ ਇੱਕ ਬੇਸਵਾ ਉਸ ਦੇ ਨਜ਼ਰੀਂ ਪਈ ਤੇ ਉਹ ਬੇਸਵਾ ਜੋਗਾ ਸਿੰਘ ਨੂੰ ਦੇਖਦਿਆਂ ਦੇਖਦਿਆਂ ਚੁਬਾਰੇ ਉੱਪਰ ਚੜ੍ਹ ਗਈ। ਦਿਮਾਗ ਦੇ ਉੱਪਰ ਗਲਤ ਵਿਚਾਰ ਆਉਣੇ ਸ਼ੁਰੂ ਹੋ ਗਏ, ਪਰਦਾ ਪੈ ਗਿਆ ਮੱਤ ਉੱਤੇ ਤੇ ਸੋਚਣ ਲੱਗਾ ਕਿ ਰਾਤ ਇੱਥੇ ਹੀ ਰੁਕ ਜਾਂਦਾ ਤੇ ਸੁਬਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਕਲਗੀਆਂ ਵਾਲੇ ਦੇ ਤਰਫ ਅਨੰਦਪੁਰ ਨੂੰ ਚੱਲਾਂਗਾ। ਜਦੋਂ ਮਨ ਵਿੱਚ ਗੰਦੇ ਫੁਰਨੇ ਆ ਗਏ ਸਨ ਤਾਂ ਉਸ ਦੇ ਕਦਮ ਮੱਲੋ ਮੱਲੀ ਹੀ ਕੋਠੇ ਦੇ ਵੱਲ ਵਧਣਾ ਸ਼ੁਰੂ ਹੋ ਗਏ। ਬੇਸਵਾ ਦੀਆਂ ਜੋ ਪੌੜੀਆਂ ਸਨ, ਉੱਥੇ ਇੱਕ ਬੜਾ ਤਕੜਾ ਨੌਜਵਾਨ ਪੌੜੀਆਂ ਦੇ ਕੋਲ ਖਲੋਤਾ ਹੈ। ਤੇ ਜੋਗਾ ਸਿੰਘ ਜਦੋਂ ਪੌੜੀਆਂ ਕੰਨੀ ਵਧਿਆ ਤੇ ਉੱਪਰ ਚੜ੍ਹਨ ਦੀ ਜਦੋਂ ਕੋਸ਼ਿਸ਼ ਕਰਨ ਲੱਗਾ ਤਾਂ ਉਹ ਰਾਖੀ ਕਰ ਰਿਹਾ ਸੀ ਨੌਜਵਾਨ, ਜਾਂ ਕਹਿ ਦਈਏ ਦਰਬਾਰ ਪਾਲ, ਉਹ ਕਹਿੰਦਾ, ਤੂੰ ਅੰਦਰ ਨਹੀਂ ਜਾ ਸਕਦਾ, ਅੰਦਰ ਰਾਏ ਹੈ। ਪੇਸ਼ਵਾ ਦੇ ਸੰਗ ਵਿੱਚ ਰਾਜਾ ਬੈਠਾ ਹੈ, ਸ਼ਾਹੀ ਲੋਕ ਬੈਠੇ ਹਨ। ਤੇ ਇਹ ਗੱਲ ਸੁਣਨ ਤੋਂ ਬਾਅਦ ਜੋਗਾ ਸਿੰਘ ਪਿੱਛੇ ਹਟ ਗਿਆ, ਪਰ ਮਨ ਖਰਾਬ ਸੀ, ਮਨ ਵਿੱਚ ਗਲਤ ਵਿਚਾਰ ਆਏ ਸਨ। ਤੇ ਫਿਰ ਜੋਗਾ ਸਿੰਘ ਨੇ ਕਈ ਵਾਰ ਇਦਾਂ ਕੀਤਾ, ਕਈ ਵਾਰ ਪੌੜੀਆਂ ਵੱਲ ਗਿਆ ਤੇ ਉਹ ਦਰਬਾਰ ਪਾਲ ਤੋਂ ਵਾਪਸ ਮੁੜਦਾ ਰਿਹਾ। ਇਦਾਂ ਹੀ ਕਰਦਿਆਂ ਸਾਰੀ ਰਾਤ ਉਸ ਦੀ ਗੁਜ਼ਰ ਗਈ। ਅੰਮ੍ਰਿਤ ਵੇਲਾ ਹੁੰਦਾ ਹੈ ਤੇ ਜੋਗਾ ਸਿੰਘ ਇੱਕ ਵਾਰ ਫਿਰ ਤੋਂ ਪੌੜੀਆਂ ਚੜ੍ਹਨ ਨੂੰ ਜਾਂਦਾ ਹੈ ਤਾਂ ਦਰਬਾਰ ਪਾਲ ਅੱਗਿਓਂ ਕਹਿੰਦਾ ਹੈ ਕਿ ਓਏ ਸਿੱਖਾ, ਤੇਰੀ ਮੱਤ ਕਿਉਂ ਮਾਰੀ ਗਈ ਹੈ? ਕਿਉਂ ਨਰਕ ਵਿੱਚ ਪੈਣ ਲੱਗਾ ਹੈ? ਕਿਉਂ ਆਪਣਾ ਜਨਮ ਭ੍ਰਿਸ਼ਟ ਕਰਨ ਲੱਗਾ ਹੈ? ਅੰਮ੍ਰਿਤ ਵੇਲਾ ਹੋ ਗਿਆ ਹੈ। ਤੇ ਸਿੱਖ ਦਾ ਤਾਂ ਕੰਮ ਹੈ ਅੰਮ੍ਰਿਤ ਵੇਲੇ ਇਸ਼ਨਾਨ ਕਰੇ, ਵਾਹਿਗੁਰੂ ਵਾਹਿਗੁਰੂ ਕਰੇ ਤੇ ਆਪਣਾ ਜੀਵਨ ਸਫਲ ਕਰੇ। ਤੇ ਕਹਿੰਦਾ ਹੈ ਕਿ ਵਿਕਾਰਾਂ ਵਿੱਚ ਬੱਝ ਰਿਹਾ ਹੈ, ਤੂੰ ਛੁੱਟੇਗਾ ਨਹੀਂ। ਜੇ ਇਹਨਾਂ ਵਿੱਚੋਂ ਤੂੰ ਛੁੱਟਣਾ ਹੈ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾ। ਇਹ ਜੋ ਇਹ ਗੱਲਾਂ ਉਸ ਦਰਬਾਰ ਪਾਲ ਨੇ ਕਹਿ ਦਿੱਤੀਆਂ, ਇਹਨਾਂ ਗੱਲਾਂ ਦੀ ਭਾਈ ਜੋਗਾ ਜੀ ਦੇ ਮਨ ਉੱਤੇ ਚੋਟ ਲੱਗੀ, ਅੱਖਾਂ ਖੁੱਲ੍ਹ ਗਈਆਂ ਤੇ ਥੋੜ੍ਹਾ ਸ਼ਰਮਿੰਦਾ ਹੋਣ ਲੱਗਾ। ਤੇ ਸ਼ਰਮਿੰਦਗੀ ਮਹਿਸੂਸ ਕਰਦਾ ਹੋਇਆ ਸੋਚਦਾ ਹੈ ਕਿ ਇਹ ਕੀ ਹੋਣ ਲੱਗਾ ਸੀ ਮੈਥੋਂ। ਤੇ ਆਪਣੇ ਮਨ ਨੂੰ ਧਿਰਕਾਰ ਪਾਉਂਦਾ ਹੈ, ਲਾਹਨਤਾਂ ਪਾਉਂਦਾ ਹੈ ਤੇ ਸੋਚਦਾ ਹੈ ਕਿ ਸਾਰੀ ਰਾਤ ਮਾੜੇ ਵਿਚਾਰਾਂ ਵਿੱਚ, ਗਲਤ ਫੁਰਨਿਆਂ ਵਿੱਚ ਹੀ ਕੱਢ ਦਿੱਤੀ। ਤੇ ਜੇ ਕਿਧਰੇ ਕੋਈ ਮੈਲਾ ਕਰਮ ਮੈਂ ਕਰ ਬੈਠਦਾ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਕੇ ਕੀ ਮੂੰਹ ਦਿਖਾਉਂਦਾ। ਤੇ ਇਦਾਂ ਹੀ ਉਦਾਸ ਹੋਏ ਮਨ ਨਾਲ, ਟੁੱਟੇ ਭੱਜੇ ਦਿਲ ਦੇ ਨਾਲ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪੈਂਦਾ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।